ਕੋਗਾ ਸਾਡੇ ਸਾਬ ਮਨਜੀਤ ਸ਼ੋਰਾਂ ਦੀ ਪੈਲੀ 'ਚ ਅੱਜ ਸਵੇਰੇ 8:30 ਦਾ ਵਾਕਿਆ 8:30 ਦਾ ਵਾਕਿਆ ਜਦੋਂ ਪਿੰਡ ਉਦੋਕੇ ਇਹ ਖੁਰਦ ਤੇ ਕਲਾਂ ਦੋ ਵੱਡੇ ਪਿੰਡ ਨੇ ਔਰ ਜੋ ਦਸਨ ਜੋ ਗੱਲ ਆ ਰਹੀ ਹੈ ਸਾਹਮਣੇ ਕਿ ਕਾਜ਼ੀ ਕੋਰਟ ਇਹ ਦੋ ਤੇ ਤਿੰਨ ਹਿੱਸਿਆਂ 'ਚ ਇਹ ਬੰਬ ਜਿਹੜਾ ਜਦ ਡਿੱਗਿਆ ਤੇ ਕਾਜ਼ੀ ਕੋਰਟ ਕਿਉਂਕਿ ਉਹਦੀ ਹੱਦ ਨਾਲ ਹੀ ਲੱਗਦੀ ਆ ਉਦੋਕੇ ਉਦੋਕੇ ਖੁਰਦ ਆ ਬਿਲਕੁਲ ਆ ਘਰਾਂ ਦੇ ਨਾਲ ਹੀ ਇਹ ਬੰਮ ਆ ਕੇ ਡਿੱਗਿਆ ਜਿਹੜਾ ਪਾਕਿਸਤਾਨ ਤੋਂ ਫਾਇਰਿੰਗ ਹੋ ਰਹੀ ਆ ਔਰ ਗੁਰੂ ਸਾਹਿਬ ਦੀ ਬੜੀ ਕਿਰਪਾ ਕੀ ਜਾਨੀ ਮਾਲੀ ਨੁਕਸਾਨ ਤੋਂ ਬਚਾਰਿਆ ਕਹਿੰਦੇ ਬੱਚੇ ਵੀ ਸਵੇਰੇ ਖੇਡਦੇ ਸੀ ਔਰ ਰੈਹਾਇਸ਼ੀ ਇਲਾਕਾ ਪਿੰਡ ਦੇ ਨੇੜੇ ਤੇੜੇ ਦੇ ਲੋਕ ਬਾਈਕਾਂ 'ਚ ਬੈਠੇ ਆ ਤੋ ਬਹੁਤ ਬਚਾਅ ਹੋਇਆ ਗੁਰੂ ਸਾਹਿਬ ਦਾ ਪਹਿਲਾ ਸ਼ੁਕਰਾਨਾ ਕਿ ਗੁਰੂ ਸਾਹਿਬ ਦੀ ਕਿਰਪਾ ਸਦਕਾ ਆ ਘਰ ਦਾ ਵੀ ਬਚਾਰਿਆ ਗਿਆ ਬੱਚਿਆਂ ਦਾ ਵੀ ਜਿਹੜੇ ਬਾਹਰ ਖੇਡਦੇ ਸੀ ਵਚਾਰ ਰਹਿ ਗਿਆ ਔਰ ਇਹ ਉਹ ਤਸਵੀਰ ਹੈ ਜਿਹੜੀ ਮੈਂ ਅੱਗੇ ਤੁਹਾਨੂੰ WhatsApp ਵੀ ਕਰਾਂਗਾ ਕਿਉਂਕਿ ਭਾਜੀ ਹੋਰਾਂ ਦੇ ਸਾਹਮਣੇ ਸਾਰਾ ਵਾਕਿਆ ਹੋਇਆ ਐ ਸੋ ਇਹ ਆਪ ਵੀ ਆਪਦੇ ਦੱਸਣਗੇ ਕਿ ਕੀ ਹੋਇਆ ਕਿੰਨਾ ਵੱਡਾ ਖੜਕਾ ਸੁਣਿਆ ਤੇ ਸਾਰੀ ਗੱਲ ਦੱਸੋ ਇਹਨਾਂ ਨੂੰ ਆਪ ਤੁਸੀਂ ਇਹ ਕਰੀਬ 8:30 ਦੇ ਕਰੀਬ ਧਮਾਕਾ ਹੋਇਆ ਹੈ ਇੱਕ ਪਾਰਟ ਇੱਥੇ ਡੇਪਿਆ ਸੀ ਇੱਕ ਪਾਰਟ ਘੜ ਦੇ ਪਰਲੇ ਬੰਨੇ ਜਾ ਕੇ ਡਿੱਗਾ ਜੀ ਇਹ ਤਿੰਨਾ ਪਾਰਟਾਂ ਦੇ ਵਿੱਚ ਇੱਥੇ ਯਾਰ ਇਹ ਕੋ ਨਾਲ ਦੇ ਪਿੰਡ ਵੀ ਦੱਸਿਆ ਯਾਰ ਇਹ ਹੋਰ ਕਿਹੜਾ ਪਿੰਡ ਆ ਲੱਗੇ ਇੱਕ ਕਾਜੀ ਕੋਟ ਜੀ ਨਹੀਂ ਇਧਰ ਜੀ ਬਕਤੇ ਕੋਟ ਜੀ ਬਕਤੇ ਕੋਟ ਕਿੰਨਾ ਪਿੰਡਾਂ ਵਿੱਚ ਕਿੰਨਾ ਪਿੰਡਾਂ ਦੇ ਵਿੱਚ ਉਹ ਗੁਰਦਾਸਪੁਰ ਚ ਪਹਿਲੇ ਨਹੀਂ ਗੁਰਦਾਸਪੁਰ ਦੇ ਵਿੱਚ ਹੀ ਆ ਜੀ ਨੁਕਸਾਨ ਕੋਈ ਨਹੀਂ ਹੋਇਆ ਜੀ ਇਹ ਤੁਸੀਂ ਆਰਮੀ ਪਰਸਨ ਹੋ ਕੁਝ ਸੰਦੇਸ਼ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ ਮੈਂ ਤਾਂ ਇਹ ਕਹਿਣਾ ਚਾਹੁੰਦਾ ਆਪਣੇ ਵੱਲੋਂ ਜਿੰਨੇ ਆਪਣੇ ਸਰਕਾਰ ਨੇ ਅਧਿਆਤਾਂ ਦਿੱਤੀਆਂ ਆ ਉਦਯਾਤਾਂ ਦੇ ਉੱਪਰ ਪੂਰਾ ਚਲੋ ਜਿਵੇਂ ਉਹ ਰਾਤ ਨੂੰ ਲਾਈਟ ਬੰਦ ਕਰਨ ਵਾਸਤੇ ਕਿਹਾ ਹੋਆ ਕਈ ਆਪਣੇ ਵੀਰ ਆ ਉਹ ਲਾਈਟ ਜਗਾ ਕੇ ਸੌਂਦੇ ਆ ਉਹਦੇ ਵੀ ਆਪਾਂ ਨੂੰ ਨੁਕਸਾਨ ਆ ਬਾਕੀ ਇਹ ਆ ਜੋ ਵੀ ਆਪਾਂ ਨੂੰ ਉਪਰੋਂ ਦੇ ਆਤਾਂ ਆ ਜੇ ਅੰਦਰ ਰਹਿਣਾ ਅੰਦਰ ਰਹਿੰਦੀਆਂ ਦੇ ਆਤਾਂ ਜਿੱਦਾਂ ਮੰਨ ਲਓ ਅੰਦਰ ਅੰਦਰ ਥੋੜਾ ਨੁਕਸਾਨ ਘੱਟ ਹੁੰਦਾ ਜਿੱਦਾਂ ਬਾਹਰ ਡਿੱਗਾ ਬਾਹਰ ਨੁਕਸਾਨ ਉਹ ਪਾਟ ਜਿਹੜਾ ਨਾ ਉਹ ਬਾਕੀ ਹੋਰ ਫਟਦਾ ਇਹ ਉੱਪਰ ਹਵਾ 'ਚ ਫਟ ਗਿਆ ਨਾ ਜੇ ਥੱਲੇ ਆ ਕੇ ਫਟਦਾ ਬਹੁਤ ਨੁਕਸਾਨੀ ਉਹ ਨਿੱਕੇ ਨਿੱਕੇ ਟੋਟੀ ਹੋ ਜਾਂਦੇ ਆ ਇਹ ਕੜ ਕੇ ਵੈਸੇ ਆਪਣੀ ਆਰਮੀ ਬਹੁਤ ਜਵਾਬ ਦੇ ਰਹੀ ਆ ਉਹਨਾਂ ਨੂੰ ਆਪਣੀ ਆਰਮੀ ਬਹੁਤ ਅਗਰੀ ਆ ਜਿਹੜੀ ਹਵਾ ਦੇ ਵਿੱਚ ਹੀ ਉਹਨਾਂ ਨੂੰ ਬਲਾਸਟ ਕਰ ਰਹੀ ਆ ਆਪਣੇ ਕੋਲ ਇਹੋ ਜਿਹੇ ਸਿਸਟਮ ਹੈਗੇ ਆ ਆਪਾਂ ਨੂੰ ਇਹਨੇ ਘਬਰਾਉਣ ਦੀ ਜ਼ਰੂਰਤ ਵੀ ਨਹੀਂ ਆ ਆਪਾਂ ਬਹੁਤਾ ਘਬਰਾ ਜਾਈਏ ਘਰੋਂ ਨਾ ਬਾਹਰ ਜਾਈਏ ਘਰੋਂ ਉਦੋਂ ਬਾਹਰ ਜਾਓ ਜਦੋਂ ਆਪਾਂ ਨੂੰ ਜ਼ਰੂਰਤ ਆ ਇਹ ਨਹੀਂ ਆਪਾਂ ਉਦੋਂ ਹੀ ਕਦੀ ਸ਼ਹਿਰ ਨੂੰ ਚਲ ਗਏ ਕਦੀ ਐ ਨੂੰ ਚਲ ਗਏ ਜੀ ਉਹ ਇਹਦੇ ਤੋਂ ਥੋੜਾ ਆਪਾਂ ਨੂੰ ਸਾਵਧਾਨ ਰਹਿਣਾ ਚਾਹੀਦਾ ਹਾਂਜੀ ਹਾਂਜੀ ਸਰ ਜਿਹੜਾ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਜੋ ਹਦਾਇਤਾਂ ਦਿੱਤੀਆਂ ਗਈਆਂ ਕੁਝ ਹਦਾਇਤਾਂ ਇਹੋ ਜਿਹੀਆਂ ਦਿੱਤੀਆਂ ਗਈਆਂ ਕਿ ਜਿਹੜੀ ਸਰਕਾਰ ਜਿਹੜੀ ਖੁਦ ਹੀ ਉਹਤੇ ਅਮਲ ਨਹੀਂ ਕਰਦੀ ਜਿਵੇਂ ਲਾਈਟਾਂ ਨਹੀਂ ਹੋ ਗਈ ਜਿਵੇਂ ਸੋਲਰ ਲਾਈਟਾਂ ਨਹੀਂ ਹੋ ਗਈ ਉਹ ਨਾਂ ਹੀ ਪਿੰਡਾਂ ਦੇ ਵਿੱਚ ਕੋਈ ਅਨਾਉਂਸਮੈਂਟ ਕਰਦੀ ਹੈ ਕਿਸੇ ਵੱਲੇ ਵੀ ਕੋਈ ਵੱਡੀ ਘਟਨਾ ਕਰਦੀ ਹੈ ਇਹ ਦੇਖੋ ਮੈਂ ਸਭ ਤੋਂ ਪਹਿਲਾਂ ਨਾ ਜੀ ਮੈਂ ਇੱਕ ਗੱਲ ਨੂੰ ਸਾਨੂੰ ਜਰੂਰ ਇਸ ਗੱਲ ਦੀ ਸਮਝ ਰੱਖਣੀ ਚਾਹੀਦੀ ਔਰ ਇਸ ਗੱਲ ਤੇ ਸਾਨੂੰ ਪੰਜਾਬ ਦੇ ਲੋਕਾਂ ਦਾ ਮੈਂ ਸਮਝਦਾ ਧੰਨਵਾਦ ਵੀ ਕਰਨਾ ਚਾਹੀਦਾ ਕਿ ਜਦ ਵੀ ਜੰਗਾਂ ਹੁੰਦੀਆਂ ਨੇ ਹਮੇਸ਼ਾ ਦੇਸ਼ ਦੇ ਨਾਲ ਸਭ ਤੋਂ ਪਹਿਲਾ ਲਾਈਨ ਆਫ ਡਿਫੈਂਸ ਫੌਜੀ ਵੀਰਾਂ ਦੇ ਨਾਲ ਪੰਜਾਬੀ ਖਲੋਂਦੇ ਔਰ ਜਿੰਨੀਆਂ ਵੀ ਜੰਗਾਂ ਹੋਈਆਂ ਨੇ ਪੰਜਾਬ ਦਾ ਉਹਦਾ ਹਮੇਸ਼ਾ ਹੀ ਨੁਕਸਾਨ ਹੋਇਆ ਮਗਰ ਪੰਜਾਬ ਦੇ ਬਹਾਦਰ ਸਪੂਤਾ ਨੇ ਖੜੇ ਮੱਥੇ ਇਸ ਜੰਗ ਨੂੰ ਜਿੱਥੇ ਇਹ ਸਵੀਕਾਰ ਕੀਤਾ ਉਥੇ ਦੇਸ਼ ਵਾਸਤੇ ਲੜੇ ਵੀ ਔਰ ਮੋਢੇ ਨਾਲ ਮੋਢਾ ਮਲਾ ਕੇ ਫੌਜ ਨਾਲ ਲੜਿਆ ਇਸ ਲਈ ਪੰਜਾਬੀ ਆਪਦੀ ਫਰਜ਼ ਦੀ ਅਦਾਕੀ ਦੇਸ਼ ਪ੍ਰਤੀ ਔਰ ਖਾਸ ਤੌਰ ਤੇ ਜਿਹੜੇ ਬਾਰਡਰ ਦੇ ਇਲਾਕੇ ਆ ਸ੍ਰੀ ਅਮਰitsar ਸਾਹਿਬ ਤਰਨਤਾਰਨ ਸਾਹਿਬ ਗੁਰਦਾਸਪੁਰ ਪਠਾਨਕੋਟ ਇਹ ਬਹਾਦਰ ਜਾਨਵਾਜ਼ ਲੋਕ ਨੇ ਆਪਦੀ ਜਾਨੀ ਮਾਲੀ ਨੁਕਸਾਨ ਕਰਾਉਣ ਦੇ ਬਾਵਜੂਦ ਵੀ ਇਹ ਦੇਸ਼ ਨਾਲ ਖਲੋਤੇ ਇਸ ਲਈ ਸਭ ਤੋਂ ਪਹਿਲਾਂ ਮੈਸੇਜ ਤਾਂ ਪਾਕਿਸਤਾਨ ਨੂੰ ਹੈ ਔਰ ਪਾਕਿਸਤਾਨ ਆਰਮੀ ਨੂੰ ਹੈ ਕਿ ਜੇ ਮੇਰਾ ਪਿੰਡ ਉੱਦੋ ਗਿਆ ਮੈਂ ਬਾਹਰ ਖੇਡੰਡਿਆ ਹੀ ਉੱਤੋਂ ਡਿੱਗਾ ਹੀ ਬੰਬ ਕਿੰਨੇ ਵਜੇ ਦੀ ਗੱਲ ਆ ਇਹ 8:00 ਵਜੇ ਫੋਰ ਕੌਣ ਕੌਣ ਸੀ ਤੇਰੇ ਨਾਲ ਮੈਂ ਕੱਲਾ ਸੀ ਇੱਥੇ ਅੱਛਾ ਤੂੰ ਇੱਥੇ ਸੀ ਹਾਂਜੀ ਤੇ ਉੱਥੇ ਡਿੱਗਦਾ ਹਾਂਜੀ ਚੰਗਿਆੜੇ ਇਧਰੋਂ ਗਿਆ ਹੀ ਅੱਛਾ ਅਬ ਬੱਚਾ ਜੀ ਨਿਕਾ ਜਾ ਕੀ ਨਾਮ ਤੇਰਾ ਆਪਦਾ ਨਾਮ ਦੱਸ ਅਵੀਰਾਜ ਅਵੀਰਾਜ ਕਿਹੜੀ ਕਲਾਸ ਚ ਫਿਫਥ ਫਿਫਥ ਕਲਾਸ ਚ ਹੈ ਜੀ ਜਦੋਂ ਇਹ ਬਾਹਰ ਖੇਡਣ ਗਿਆ ਸੀ ਮੈਂ ਤਦੇ ਕਹਿ ਰਿਹਾ ਕਿ ਆ ਘਰਦਾਲਿਆਂ ਦਾ ਪਰਿਵਾਰ ਦਾ ਬਹੁਤ ਬਾਲਬਾਲ ਬੱਚੇ ਆ ਗੁਰੂ ਸਾਹਿਬ ਦੀ ਬੜੀ ਕਿਰਪਾ ਹੈ ਕਿ ਸਾਰੇ ਪਰਿਵਾਰ ਸੁਰੱਖਿਅਤ ਆ ਬੱਚਾ ਹੈ ਮਗਰ ਅਸਲੀ ਹਾਲਾਤ ਕੀ ਹੈ ਜੰਗ ਦੇ ਬਣੇ ਔਰ ਮੈਂ ਜਿਵੇਂ ਪਹਿਲਾਂ ਵੀ ਕਿਹਾ ਸੀ ਕਿ ਉਦੋ ਕੇ ਖੁਰਦੋ ਤੋਂ ਕੋਈ ਕਲਾ ਪਿੰਡ ਜਿਹੜੇ ਨੇ ਬਾਰਡਰ ਤੋਂ 50 ਕਿਲੋਮੀਟਰ ਘੱਟੋਂ ਘੱਟ ਅੰਦਰ ਹੋਣੇ ਜੇ ਸਿੱਧੇ ਵੀ ਆਉ। ਇੰਨਾ ਤਾਂ ਹੋਣਾ ਜੀ ਬਾਰਡਰ ਤੋਂ ਘੱਟੋਂ ਘੱਟ। ਇਸ ਤੋਂ ਬਾਅਦ ਹੀ ਹੋਣਾ ਘੱਟ ਨਹੀਂ ਹੋਣਾ ਹਾਂ ਜੇ ਸੜਕਾਂ ਰਹੀਂ ਆਉ ਤੇ ਬਹੁਤ ਲੰਮਾ ਪੈ ਜਾਂਦਾ ਮਗਰ ਸਿੱਧਾ ਰਸਤਾ 40-50 ਕਿਲੋਮੀਟਰ ਦਾ ਇੱਥੇ ਤੱਕ ਬਾਮਾ ਦੀ ਗੋਲੇਵਾਰੀ ਹੋਦੀ। कहे ताजी कोर्ट के कहां पर जोर आता है जी और रोड का चौथे पते से आगे होते एक अच्छा अरे वही एक रोड पर जाएगा जी एक तक 1 लाख रोड आया 50 60 हजार कितना है ये 8.5 बजे तक है कितना ਕਿ ਉਹ ਪੀਏ ਵੇਖਣ ਸੋਨਿਆ ਸਾਹਿਬ ਜੀ ਨਾ ਬਾਂਹ ਕੋਲ ਭਾਏ ਜੀ ਰਾਮਾ ਜੀ ਕੀ ਹੋਇਆ